ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਫੀ ਚਾਹੁੰਦੇ ਸਭ ਤੋਂ ਪਹਿਲੇ ਕਿ ਮੈਂ ਥੋੜਾ ਜਿਹਾ ਲੇਟ ਹੋ ਗਿਆ। ਤੇ ਭੈਣੇ ਦੱਸੋ ਕਾਹਦੀ ਪ੍ਰੋਬਲਮ ਆ?
ਭਾਜੀ, ਇਹਦਾ ਹੋ ਗਿਆ ਐਕਸੀਡੈਂਟ।
ਹੈ?
ਐਕਸੀਡੈਂਟ ਹੋ ਗਿਆ।
ਐਕਸੀਡੈਂਟ ਹੋ ਗਿਆ ਸੀ?
ਰਿਕਸ਼ਾ ਚਲਾਉਂਦਾ ਸੀ।
ਹਾਂ ਦੇ ਸੀ।
ਪਹਿਲਾਂ ਰਿਕਸ਼ਾ ਹੀ ਚਲਾਉਂਦਾ ਸੀ ਇਹ।
ਰਿਕਸ਼ੇ ਚਲਾਉਂਦੇ। ਤੁਹਾਡੇ ਕੋਲ ਖਾਣ ਨੂੰ ਕੁਝ ਹੈਗਾ ਕਿ ਨਹੀਂ ਹੈਗਾ, ਰੋਟੀ ਪਾਣੀ?
ਇਹਦਾ ਸੌਦਾ ਪਾਤਾ ਸੀ ਮਹੀਨੇ ਦੋ ਦਾ।
ਤੁਹਾਡੀ ਮੰਮੀ ਨੇ, ਯਾਨੀ ਕਿ ਇਹਨਾਂ ਦੀ ਸੱਸ ਨੇ ਸੌਦਾ ਪਾਤਾ। ਧੰਨ ਗੁਰੂ ਰਾਮਦਾਸ।
ਤੁਹਾਨੂੰ ਪਤਾ ਹੀ ਹੈ।
ਤੇ ਤੁਸੀਂ ਸਬਜ਼ੀ ਵੇਚ ਲੋਗੇ? ਸਬਜ਼ੀ ਵੇਚ ਲੋਗੇ? ਅੱਛਾ।
ਤੂੰ ਭਾੜਾ ਕੰਮ ਕਰ, ਤੂੰ ਚੱਲ।
ਭਾਰਾ ਕੰਮ ਨਹੀਂ ਹੁੰਦਾ। ਚਲੋ ਕੋਈ ਨਹੀਂ, ਸਾਨੂੰ ਸਮਾਂ ਦਿਓ ਭੈਣੇ, ਤੁਸੀਂ ਆਏ ਹੋ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ, ਥੋੜਾ ਸਮਾਂ ਦੇ ਦਿਓ, ਅਸੀਂ ਕੋਸ਼ਿਸ਼ ਕਰਦੇ ਹਾਂ, ਠੀਕ ਹੈ ਜੀ? ਤੇ ਤੁਹਾਨੂੰ ਰੇਹੜੀ ਲਿਆ ਦਿੰਦੇ ਆ, ਫਿਰ ਤੁਸੀਂ ਸਬਜ਼ੀ ਵਗੈਰਾ।
ਮਿਹਨਤ ਨਾਲ ਤੁਹਾਡੇ ਗੜੀ ਹੱਥ।
ਤੁਸੀਂ ਆਪਣੇ ਪਿੰਡ ਦੇ ਸਰਪੰਚ ਸਰਪੰਚ ਨੂੰ ਕਹਿ ਕੇ ਵੇਖਣਾ ਸੀ ਭੈਣੇ, ਕੋਈ ਕੰਮ ਕੁਮ ਖੋਲ ਦਿੰਦਾ ਵੀਰ ਨੂੰ।
ਨਹੀਂ,
ਕੋਈ ਨਹੀਂ ਪੁੱਛਦਾ ਹੈਗਾ।
ਕਿਸੇ ਦਾ ਕੋਈ
ਚਲੋ ਕੋਈ ਨਹੀਂ।
ਤੈਨੂੰ ਮੰਗਣ ਨਹੀਂ ਜਾਇਆ ਤੇ ਸੁਣਾ ਦੂੰ।
ਦੁਕਾਨਾਂ ਦੁਕਾਨਾਂ ਤੇ ਲਾ ਲੂ ਘਰੇ ਰੇਹੜੀ।
ਅੱਛਾ ਜੀ।
ਜਿਸ ਤਰ੍ਹਾਂ ਵਾ ਵੀ ਦੁਕਾਨਾਂ ਤੇ।
ਗੱਲ ਸਾਰੀ ਰੋਟੀ ਤੇ ਮੁੱਕਦੀ ਆ ਗਈ ਕਿ ਰੋਟੀ ਕਰ- ਕਰਕੇ ਤੁਸੀਂ ਆਏ ਹੋ, ਤਰਲੇ ਮਾਰਨਦੇ ਹੋ।
ਵੀ ਚੱਲ ਜੇ ਰੇਹੜੀ ਮਿਲ ਜੇ ਤੇ ਚੱਲ ਦੁਕਾਨਾਂ ਤੇ ਲਾ ਲੂਗਾ ਆਪਣੀਆਂ ਤੇ।
ਹੂੰ ਹੂੰ ਗੱਲ ਆ ਸਿੱਖੋ, ਆ ਦੇਖੋ ਹੁਣ ਆਹ ਛੋਟਾ ਜਿਹਾ ਕੰਮ ਆ, ਵੇਖੋ ਆ ਵਿਚਾਰੇ ਵੀਰ ਨਾ, ਇਹਦਾ ਐਕਸੀਡੈਂਟ ਹੋ ਗਿਆ ਤੇ ਆ ਭੈਣ ਆਈ ਆ ਨਾਲ, ਦੋਵੇਂ ਜੀ ਆ ਤੇ ਬੱਚੇ ਕੋਈ ਪੁੱਛਦੇ ਨਹੀਂ, ਬੱਚੇ ਨਹੀਂ ਨਾ ਪੁੱਛਦੇ ਭੈਣੇ, ਬੱਚੇ ਪੁੱਛਦੇ ਨਹੀਂ ਆ। ਤੇ ਵੀਰ ਦਾ ਐਕਸੀਡੈਂਟ ਹੋ ਗਿਆ ਸੀ ਤੇ ਹੁਣ ਪਹਿਲੇ ਦਿਹਾੜੀ ਕਰਦਾ ਸੀ ਤੇ ਉਹ ਵੀ ਨਹੀਂ ਹੁਣ ਮਿਲਦੀ। ਤੇ ਗੱਲ ਰੋਟੀ ਦੀ ਆ ਗਈ ਆ, ਦੇਖ ਲਓ ਰੋਟੀ ਪਿੱਛੇ ਵਿਚਾਰੀ ਭੈਣ ਆ ਨੇ ਆਪਣੇ ਆਪਣੇ ਘਰ ਵਾਲੇ ਨਾਲ ਆਈ ਆ। ਤੇ ਇਸ ਤਰ੍ਹਾਂ ਦੇ ਹਾਲਾਤ ਆ ਸਾਡੇ ਸਿੱਖਾਂ ਦੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਪਿੰਡ ਵਾਲਿਓ ਲੰਗਰ ਲਾਓ, ਮੈਂ ਨਹੀਂ ਕਹਿੰਦਾ ਕਿ ਨਾ ਲਾਓ, ਪਰ ਲੰਗਰ ਲਾਉਣ ਤੋਂ ਪਹਿਲੇ ਅਜਿਹੇ ਪਰਿਵਾਰਾਂ ਦੀ ਮਦਦ ਆ। ਤੁਸੀਂ ਆਪ ਸੋਚ ਕੇ ਦੇਖਿਓ ਖਾਲਸਾ ਜੀ, ਇੱਕ ਘਰ ਵਾਲਾ ਆਪਣੀ ਵਾਈਫ ਦੇ ਨਾਲ, ਪਤਨੀ ਦੇ ਦੇ ਨਾਲ ਕਿਸੇ ਦੇ ਸਾਹਮਣੇ ਇਸ ਤਰ੍ਹਾਂ ਆਵੇ, ਮਦਦ ਦੇ ਲਈ ਤੇ ਮੰਗੇ, ਕਿੱਡੀ ਵੱਡੀ ਗੱਲ ਹੈ ਕਿ ਕੀ ਹਾਲਾਤ ਹੋਣਗੇ ਉਹਨਾਂ ਦੇ ਕਿ ਮਜਬੂਰੀ ਵਾਸਤੇ ਕੋਈ ਕਿਸੇ ਕੋਲ ਆ ਕੇ ਇਤਨਾ ਹੈਲਪ ਮੰਗਦਾ ਵਾ। ਤੇ ਮੈਂ ਇਹ ਚੀਜ਼ ਸਮਝ ਸਕਦਾ ਤੇ ਅਸੀਂ ਨਾ ਨਹੀਂ ਕਰਦੇ ਕਦੀ ਵੀ ਕਿਸੇ ਨੂੰ ਆਪਣੇ ਪੰਜਾਬੀਆਂ ਲਈ, ਪਰ ਇਹ ਕਿ ਕਿਰਤ ਕਰਿਓ ਭੈਣੇ, ਠੀਕ ਹੈ ਨਾ? ਕੰਮ ਜ਼ਰੂਰ ਕਰਿਓ, ਇਹ ਨਾ ਹੋਵੇ ਸਾਡੇ ਕੋਲ ਲੈ ਕੇ ਵੇਚ ਦਿਓ, ਇਹ ਕੰਮ ਨਾ ਕਰਿਓ, ਠੀਕ ਹੈ? ਰੋਟੀ ਜੋਗਾ ਤੁਸੀਂ ਕਰਨਾ। ਹਾਂ ਹਾਂਜੀ ਹਾਂਜੀ, ਕੰਮ ਕਰਨਾ ਜੇ, ਠੀਕ ਹੈ?
ਬਾਬਾ ਜੀ।
ਉਹ ਨਾ ਹੋਵੇ ਤੁਸੀਂ ਲੈ ਕੇ ਵੇਚ ਦਿਓ। ਹਾਂ, ਗੁਰੂ ਰਾਮਦਾਸ ਪਾਤਸ਼ਾਹ ਨੂੰ ਮੰਨਦੇ ਹੋ?
ਸਾਹਿਬ ਆਏ।
ਹਾਂ ਠੀਕ ਹੈ, ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੀ ਹੈ ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ? ਉਹਨਾਂ ਦੇ ਅੱਗੇ ਜਾ ਕੇ ਅਰਦਾਸ ਬੇਨਤੀ ਕਰਿਓ, ਉਹਨਾਂ ਨੇ ਹੀ ਤੁਹਾਨੂੰ ਦੇਣਾ ਹੈਗਾ, ਠੀਕ ਹੈ ਜੀ? ਚਲੋ ਠੀਕ ਹੈ, ਤੁਸੀਂ ਕੱਲ ਨੂੰ ਆ- ਮਿੰਟ ਨਾ ਹੀ ਆ ਉਹਨਾਂ ਭੈਣੇ, ਕੋਈ ਨਹੀਂ ਤੇ ਕੋਈ ਨਾ ਭੈਣੇ, ਦੇਣਾ ਦੇਣਾ ਤੇਰੇ ਗੁਰੂ ਨੇ ਆ, ਠੀਕ ਹੈ?
ਮਿਹਨਤ ਨਾ ਯਾਰ।
ਦੇਣਾ ਤੇਰੇ ਗੁਰੂ ਨੇ ਹੀ ਆ, ਅਸੀਂ ਕੁਝ ਨਹੀਂ ਦੇਣਾ ਹੈਗਾ। ਚਲੋ ਕੋਈ ਨਾ ਭੈਣੇ, ਠੀਕ ਹੈ ਜੀ। ਕੱਲ ਤੁਸੀਂ ਨਾ ਸ਼ਾਮੀ ਕਾਲ ਕਰਿਓ ਇੱਕ ਵਾਰੀ, ਠੀਕ ਹੈ ਜੀ? ਠੀਕ ਹੈ ਪਿਆਰਿਓ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।